ਪਾਉਣੀ ਹੈ ਪੈਸੇ ਗਿਣ
ਦੀ ਹੈ। ਨਹੀਂ ਬਣਦੀ ਜੀ ਇੰਨੇ ਦੀ।
ਫੇਰ ਰੱਖ ਬਾਈ, ਫੇਰ ਕਿਹਨੂੰ ਮਰਜ਼ੀ ਲੈ।
ਕੋਈ ਨਾ ਜੀ, ਖੜੀ ਹੈ, ਰੱਖੀ ਹੋਈ ਹੈ।
ਬਾਰਾਂ ਇਹਦਾ ਅਠਾਰਾਂ ਮੰਗਿਆ, ਹੁਣ ਆ ਗਿਆ ਪੰਦਰਾਂ ਹਜ਼ਾਰ ਤੇ ਯਾਰ।
ਥੋੜਾ ਹੀ ਫਰਕ ਹੈ, ਹੁਣ ਤਾਂ ਕੱਢਦੀ ਐ ਵੀ।
ਫਰਕ ਬਈ ਕਹਿੰਦਾ ਤੁਸੀਂ ਬਾਹਰ ਕੁਛ ਕਹਿੰਦੇ ਹੋ।
ਬੱਠ ਬਾਈ ਗੱਬਣ ਤਾਂ ਨਹੀਂ?
ਨਹੀਂ ਆ ਵੀਰੇ ਗੱਬਣ, ਜੇ ਗੱਬਣ ਹੁੰਦੀ ਆਪਾਂ ਕਹਿ ਦਿੰਦੇ ਗੱਬਣ ਹੋ ਵੀ ਹੈਗੀ ਆ ਬਈ।
ਉਹ ਬੰਦਾ ਕਿੱਧਰ ਵਗ ਗਿਆ ਆਪਣਾ? ਉਹ ਕਿੱਧਰ ਵਗ ਗਿਆ?
ਬੋਲ ਬਈ ਬੋਲ, ਮਾਰ ਸਾਲ ਇੱਕ ਹੋਰ।
ਅੰਬੀ ਦਾ ਤੁਹਾਰੇ ਬਾਤ ਕੋਈ ਹੋਵੇ
ਛਾਲ ਕੇ ਮਾਰਾ ਯਾਰ, ਬਹੁਤ ਕਰ ਗਿਆ। ਨਹੀਂ ਰੁਪਏ ਫੁੱਲ ਲਾਤੇ ਯਾਰ।
ਫੁੱਲ ਫੁੱਲ ਐਨ।
ਨਹੀਂ ਯਾਰ, ਜਿੰਨੇ ਗਾਹਕ ਨੇ ਯਾਰ ਆਪਾਂ ਦੇ ਵਿਚਾਰੇ ਨੇ, ਇਹਦਾ ਬੋਲੇ ਵੀ ਨਹੀਂ ਯਾਰ।
ਛੇ ਸੱਤ ਮਹੀਨੇ ਦੀ ਖੇਚਲ ਹੈ, ਜ਼ਿਆਦਾ ਨਹੀਂ।
ਯਾਰ ਆਪਣਾ ਨਹੀਂ ਪਤਾ ਘੰਟੇ ਨੂੰ ਕੀ ਹੋ ਜੇ।
ਹਾਂ
ਕਿਉਂ ਜੀ, ਕਿਸੇ ਕਿਸੇ ਦਾ ਪਤਾ ਹੈਗਾ?
ਹਾਂ, ਇਹ ਤਾਂ ਹੈ।
ਬੋਲੇ ਹੁਣ ਇੰਨੀ ਨਹੀਂ, ਸਵੇਰ ਦੇ ਮੰਡੀ 'ਚ ਘੁੰਮ ਰਹੇ ਜੇ, ਇਹੋ ਜੀ ਤੈਨੂੰ ਲੱਭੀ ਐ ਤੇ ਤਾਂ ਹੀ ਇਹਦੇ ਤੇ
ਤੇਰੀ ਆਸ
ਕੱਲ ਸਾਡੇ ਪਿੰਡ ਮੁੰਡਾ ਜਾਲ ਕਢਾ ਕੇ ਘਰੇ ਪੈ ਗਿਆ, ਚੱਕ ਕੇ ਬਣਾ ਲੈ ਗਏ, ਉਹ ਡਾਊਨ ਹੀ ਹੋ ਗਿਆ।
ਆਏ ਹੋ ਤੁਸੀਂ।
ਬਾਈ ਨਹੀਂ ਆ
ਲੈ ਕੀ ਕਰੂ?
ਸਕੂਟਰ ਲਈ
ਇਹਦਾ ਪਤਾ ਕਿਸੇ ਦਾ ਨਹੀਂ ਹੈਗਾ ਘੰਟੇ ਚ ਕੀ ਹੋ ਜੇ। ਗਾਹਾਂ ਗੱਭਣ ਜੇ ਫੰਡਰ ਯਾਰ, ਜੇ ਤੇ ਸੂਣਾ ਵੀ ਹੋਈ ਆ, ਤੈਨੂੰ ਲਾਂਭਾ ਨਹੀਂ ਕੋਈ ਯਾਰ।
ਇਹਨੂੰ ਤੂੰ ਚੈੱਕ ਤਾਂ ਕਰ ਵੀ ਹੈ ਤਾਂ ਨਹੀਂ।
ਚੱਕਰ ਮੈਂ ਇਹਦਾ ਬਾਹ ਬਾਰਾਂ ਹੁਣ।
ਬਾਂਹ ਕਿਉਂ ਢਿੱਡ ਜਾ ਫੜ ਕੇ ਦੇਖਦੇ ਹੁੰਦੇ ਆ।
ਨਾ ਨਾ ਐ ਕੀ ਪਤਾ ਲੱਗੂ ਯਾਰ।
ਉਹ ਬੱਚਾ ਹੀ ਆ ਹਲੇ ਵੀਰੇ, ਛੇ ਮਹੀਨੇ ਦੀ ਪਾਠਾ ਹਲੇ।
ਉਹ ਖਾਲੀ ਬੱਚਾ ਯਾਰ, ਖੀਰਾ ਬੱਚਾ ਯਾਰ।
ਬਾਰਾਂ ਦਾ ਬਾਈ ਤੈਨੂੰ ਕਿਹਾ ਬਾਈ ਮੈਂ ਬਾਰਾਂ ਹਜ਼ਾਰ ਰੁਪਏ ਲਾਤਾ। ਇਹ ਮੰਨ ਗਿਆ ਹੁਣ ਅਠਾਰਾਂ ਤੋਂ ਸੋਲਾਂ ਤੇ ਆ ਗਿਆ। ਇਹ ਝਾਕਦਾ ਪੰਦਰਾਂ ਹਜ਼ਾਰ ਦੀ ਮਹਿੰਗੀ ਹੈ, ਇਹਦਾ ਬੱਕਰੀ ਪਾ ਲੈਣਾ ਕੋਈ।
ਬੱਕਰੀ ਵਧੀਆ ਫਾਇਦੇ 'ਚ ਨਾ, ਬੱਕਰੀ ਨਾਲੇ ਬੱਚੇ ਦਊਗੀ ਉਹ ਹੁਣ ਨਾਲ ਦੀ ਨਾਲ।
ਉਹ ਫਾਇਦੇ ਜਿਹੜਾ ਬੱਕਰੀ ਦਾ ਬੱਚਾ ਦਾ ਇਹ
ਬੱਕਰੀ ਦੇ ਬੱਚੇ, ਬੱਕਰੀਆਂ ਦਿੰਦੇ ਹੁੰਦੇ ਨੇ ਬੱਚੇ,
ਨਹੀਂ, ਗੱਬਣ ਬੱਕਰੀ ਮਿਲ ਜੂ ਪੰਦਰਾਂ ਹਜ਼ਾਰ ਦੀ।
ਉਹ ਕੀ ਤੀਵੀਆਂ ਦੇਣਗੀਆਂ
ਬੱਕਰਾ ਥੋੜੀ ਦਊਗਾ ਬੱਚੇ।
ਉਹ ਛੇ ਦੀ ਸੂਪ ਵੀ ਟਾਈਮ ਦੀ ਲੈਣਾ ਪਊਗਾ ਤੈਨੂੰ।
ਨਹੀਂ ਬੇਬੀ ਪਰ ਹੁਣ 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 ਨਾ ਮੋੜੀ ਯਾਰ, ਤੇਰਾਂ ਹਜ਼ਾਰ ਦੇ ਦਿੱਤੀ ਯਾਰ।
ਹਾਂ ਦੱਸ। ਨਹੀਂ ਦੇਣੀ ਜੀ। ਕਿੱਥੇ ਫਿਰਦਾ ਤੂੰ? ਉਹ ਨਹੀਂ, ਕਿੱਥੇ ਫਿਰਦਾ ਹੈ ਬਾਈ? ਇਹ ਤੇਰਾ ਯਾਰ ਕੋਈ ਆਮ ਬੱਕਰੀ ਹੈ ਇਹ।
ਕਮਾਲ ਹੋ ਗਈ ਭੈਣ ਚੋਦ ਯਾਰ।
ਹਾਂ, ਮੈਨੂੰ ਪਤਾ ਨਾ ਵੀ ਲੱਗ ਰਿਹਾ ਮੇਰੀ ਵੀ ਖਰੀਦ ਆਈ ਵੀ ਆ ਕਿੰਨੇ ਦੀ। ਹਾਂ ਹਾਂ, ਮੈਂ ਤਾਂ ਲਿਆ ਚਾਰ ਹਜ਼ਾਰ ਦੀ, ਛੇ ਦੀ ਵੀ ਕਿੱਥੇ।
ਤੇ ਤੁਸੀਂ ਤਾਂ ਇਹ ਪੰਜ ਛੇ ਹਜ਼ਾਰ ਦੀ ਲੈ ਆਉਂ ਯਾਰ। ਆ ਫੜ ਦਿੰਦੇ ਨਹੀਂ ਹੈ ਨਹੀਂ ਯਾਰ, ਇਹਦੀ ਪਤਾ ਤੂੰ ਯਾਰ ਚੌਦਾਂ ਦੀ ਹੋ ਗਈ, ਉਹ ਰੱਖ ਭੈਣ ਦੀ ਯਾਰ।
ਲੈ ਧੱਕੇ ਨਾਲ ਹੀ ਹੋ ਗਈ ਲੈ।
ਜਾ ਲੈ ਜਾ ਓਏ, ਬਸ ਓਏ।
ਰੱਖ ਦੇ ਮੈਨੂੰ ਬਜੋ ਕਾ ਯਾਰ
ਠੀਕ ਹੈ ਹੁਣ।
ਲੈ ਲੈ ਉਰੇ।
ਯਾਰ
ਹੋਰ ਜਾ ਦੇ।
ਓ
ਚਲੋ ਭੈਣ ਦੀ ਫੁੱਦੀ
ਉਹ ਚਲ ਫੜਾ।
ਵੇ ਉਹ ਲੈ ਰਿਹਾ ਫੋਨ ਆ
ਭੈਣ ਦੀ ਫੁੱਦੀ
ਫੋਨ ਆ ਵੀਰ।
ਆਪਣਾ ਕਰ
ਫੜਾ ਦੇ।
ਓ ਚੱਲ ਠੀਕ ਆ।
ਭੈਣ ਦੀ ਫੁੱਦੀ ਮੈਂ ਜਨਾ ਪਕਾਈ ਯਾਰ।
ਫੜਾ, ਚਲ ਖੋ ਫੜਾ ਦੇ।
ਉਹ ਫੋਨ ਆ ਰਿਹਾ ਪੱਠ ਪਿੱਛੇ ਨੇਮ ਦੇ।
ਭੈਣ ਦੀ ਫੁੱਦੀ ਆਪਦੀ ਦੀ ਖਾਣਾ ਹੋਰ ਹੀ ਪਕਾਈ ਮਰ ਜਾਂਦਾ ਗਾ।
ਓ ਚੱਲ ਫੜ ਦੇ ਕੀ
ਆਹ ਪੱਠ ਪਿੱਛੇ ਫੋਨ ਆ ਰਿਹਾ ਵੀਰੇ, ਉਹ ਕਹਿੰਦਾ ਹਾਂ
ਕੋਈ ਨਾ ਨਾ
ਅਰੇ
ਹੋਰ
ਮਾੜੇ ਮਾੜੇ ਮੂੰਹ ਤੇ ਖੜੇ ਨੇ, ਉਹ ਤਾਂ
ਭੈਣ ਦੀ ਫੁੱਦੀ ਫੋਨ ਆ ਰਿਹਾ ਹੈਗਾ।
ਹਾਂ
ਫੜ ਲਓ ਜੀ, ਦੇ ਫੜਾ ਪੈਸੇ ਫੜਾ।
ਚੰਗੇ ਨਹੀਂ ਹੈਗੇ, ਫੋਨ ਵਾਲਾ ਚੰਗਾ। ਦੇ ਬਈ ਪੈਸੇ ਨੂੰ ਨਿਬੇੜੋ।
ਉਹ ਯਾਰ ਘੰਟਾ ਹੋ ਗਿਆ।
ਇਹਨਾਂ ਨੂੰ ਦੱਸ ਦੇ, ਸਿਫਤ ਦੱਸ ਦੇ ਇਹਦੀ ਨਾਲੇ ਨੈਟ ਤੇ।
ਉਹ ਤਾਂ ਠੀਕ ਹੈ, ਇਹਨੂੰ ਆਪੇ ਪਤਾ ਲੱਗ ਜੇ ਰੱਖਣਗੇ।
ਉਹ ਨਹੀਂ, ਉਹ ਬਾਈ ਨੂੰ ਦੱਸ ਦੇ ਨਾ।
ਤੂੰ ਜਾ, ਚੁੱਪ ਹੋ ਗਈ ਯਾਰ।
ਉਹਦਾ ਹੁਣ ਪਤਾ ਹੀ ਹੈਗਾ, ਸਾਹਮਣੇ ਦਿਖ ਰਹੀ ਆ ਤਾਂ ਅੱਖਾਂ ਦੇ।
ਹਾਂ
ਸਾਨੂੰ ਨਹੀਂ ਪਤਾ ਹੈਗਾ ਹੁਣ ਇਹਦੀ ਸ਼ਬਦ ਦਾ।
ਜੇ ਚੀਜ਼ ਹੈ ਤਾਂ ਹੀ ਇੰਨੇ ਲੱਗੇ।
ਹਾਂ ਜੀ ਹਾਂ।
ਸ਼ੀਸ਼ਾ ਮੂੰਹ ਦੇ ਕਰਾਂਗੇ, ਮੂੰਹ ਦੇ ਸਾਹਮਣੇ ਆ ਜੂ।
ਹਾਂ।
ਤੇ ਕਿੰਨੇ ਕੁ ਵਾਲ ਨੇ, ਕਿੰਨੇ ਕੁ ਨਹੀਂ।
ਸਾਨੂੰ ਸਾਨੂੰ ਬਿਠਾਉਂਦੇ ਨਹੀਂ ਮੰਡੀ 'ਚ, ਅਸੀਂ ਕਲਾਨੋਂ ਲੱਤੇ ਨੇ।
ਲੈ ਹੁਣ ਮੇਰੇ ਕੰਨ ਆ ਜੇ ਮੈਂ ਚੀਕਾਂ ਜਿਹੀਆਂ ਮਾਰੀ ਹੁਣ।
ਨਾ ਠੀਕ ਹੈ।
ਚੀਕਾ ਚੀਕਾ ਅੱਧਾ ਜੱਫੂ ਹੁਣ ਇੱਥੋਂ ਵਿੱਚੋਂ।
ਕੋਈ ਨਾ,
ਕੋਈ ਨਾ ਕੀ।
ਸਾਰੇ ਤੇਰੇ ਨੇ।
ਨਾ ਨਾ ਇਹ ਨਹੀਂ।
ਹੂੰ।
ਆਹ ਕਹਿੰਦਾ ਗੱਬਣ ਤਾਂ ਨਹੀਂ।
ਮੈਂ ਕਿਹਾ ਗੱਬਣ ਦਾ ਨਹੀਂ।
ਨਹੀਂ ਵੀਰੇ, ਗੱਬਣ ਨਹੀਂ ਹੈਗੀ। ਜੇ ਹੁੰਦੀ ਗੱਬਣ ਆਪਾਂ ਗੱਬਣ ਦਾ ਤੇ ਫੰਡਰੋਂ ਫੰਡਰ ਦੱਸਾਂਗੇ ਯਾਰ।
ਉਹਦਾ ਉਹੀ ਕਹਿ ਗਿਆ ਯਾਰ।
ਨਾ ਹੁਣ ਕਹਿ ਦੇ।
ਆਏ ਮੰਡੀ ਆਣਾ ਆਪਾਂ ਨੇ।
ਆਹ ਗੱਲ
ਇਹ ਦੇਖ।
ਫੇਰ ਅਸੀਂ ਇਲਾਜ ਕਰ ਦਿੰਦੇ ਹਾਂ।
ਹੋਰ ਹੈ ਕਿ ਨਹੀਂ? ਜੇ ਝੂਠ ਮਾਰ ਕੇ ਉਹ ਖੜੀ ਆ ਵੀਰੇ, ਬੱਕਰੀ ਆ, ਉਹ
ਸੱਚ ਸੱਚ ਦੱਸ ਦੇ।
ਇਲਾਜ ਕਾਹਨੂੰ ਕਰਨਾ ਯਾਰ?
ਖੜੀ ਆ, ਉਹ ਮਾਂ ਖੜੀ ਆ ਉਹਦੀ।
ਓਏ ਐ ਦੱਸ ਦੇ ਇਹਦਾ ਇਹਦਾ ਉਹ ਖੜ ਜਾ।
ਉਹ ਮਾਂ ਖੜੀ ਆ, ਲੈ ਡੇਢ ਮਹੀਨਾ ਦੁੱਧ ਛੱਡੀ ਦੇ ਮੈਂ।
ਇਹ ਇਹਦਾ ਇਲਾਜ ਹੋ ਜੂ ਫਿਰ।
ਹਾਂ,
ਇਹਦਾ ਇਲਾਜ ਹੋ ਜੂ, ਇਹਦਾ ਦੱਸ ਵੀ ਫੰਡਰ ਗੱਭਣ ਦਾ।
ਹੁਣ ਤੁਹਾਨੂੰ ਪਤਾ ਹੀ ਸਾਰੇ ਖੜੇ ਆ ਬੱਕਰੀਆਂ ਵਾਲੇ ਦੇ ਹੁਣ।
ਇਹ ਕ੍ਰਾਸਿੰਗ ਨਾ ਹੋਵੇ ਬਸ, ਗੱਲ ਕਹਿਣ ਦਾ ਮਤਲਬ ਇਹ ਆ।
ਨਾ ਜੀ, ਹੋਈ ਵੀ ਨਹੀਂ ਜੀ, ਹਲੇ ਤਾਂ ਬੱਚਾ ਤਾਂ ਹੈਗਾ ਜੀ ਇਹ।
ਅਗਲੇ ਨੇ ਪੈਸੇ ਐਂ ਲਾਏ
ਉਹ ਬੱਚਾ ਹੈ ਇਹਦਾ ਯਾਰ,
ਹੋਰ
ਨੇ ਇਹਦੇ ਤੇ ਇਹ ਵੀ।
ਕੁਛ ਨੀ ਗੱਭਣ ਕਾਹਨੂੰ ਯਾਰ, ਐਡੇ ਕਿੱਥੋਂ ਲੱਗ ਯਾਰ ਨਾ।
ਇੱਥੇ ਲੱਗਦੀ ਨਹੀਂ ਹਾਲੇ, ਬੋਲੀ ਹੋਈ ਨਹੀਂ ਹੈਗੀ, ਕਿੱਥੇ ਬੋਲੂ ਹਾਲੇ।
ਇਹਦਾ ਘਰੋਂ ਖੜੀ ਆਈ ਆ ਕਿਸੇ ਨੇ, ਆਈ ਵੀ ਘਰੋਂ ਖੜੀ ਆ ਇਹ। ਇਹ ਮਾਲ ਦੀ ਵੀ ਹੈ ਹੀ ਨਹੀਂ।
ਖੀਰੀ ਹੈ।
ਹਾਂ ਜੀ, ਖੀਰੀ।
ਹਾਂ, ਖੀਰੀ, ਕੱਚੀ ਖੀਰੀ ਹੈ ਜੀ।
ਜਿਹੜੇ ਮਾਂ ਵੀ ਉਹ ਪੂਰਾ ਰੰਗ ਕਾਲਾ ਹੋ ਹੋ ਜਾਊਗਾ।
ਚਲ ਫੜਾ ਦੇ ਉਹਨੂੰ, ਫੜਾ ਦੇ।
ਉਹਦਾ ਫੜਾਈ ਤਾਂ।
ਇਹਨੂੰ ਫੜਾ।